ਤਾਂ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਣੇ ਕੋਲ ਚੀਮਾ ਬੀਰਬਲ ਦੀ ਮਸ਼ੀਨ ਦੋ ਹਜ਼ਾਰ ਤੇਈ ਮਾਡਲ ਵਿਕਾਊ ਆ। ਜੇ ਕਿਸੇ ਵੀਰ ਨੇ ਲੈਣੀ ਹੋਏ ਤਾਂ ਸੰਪਰਕ ਜ਼ਰੂਰ ਕਰਿਓ। ਨੰਬਰ ਤੁਹਾਨੂੰ ਡਿਟੇਲ 'ਚ ਪਾ ਦਿਆਂਗੇ, ਤੁਸੀਂ ਸੰਪਰਕ ਕਰ ਸਕਦੇ ਹੋ। ਜਮਾ ਨਵੀਂ ਲੱਕ, ਇੱਕ ਝਰੀਟ ਵੀ ਨਹੀਂ ਪਈ ਹੋਈ ਮਸ਼ੀਨ ਤੇ। ਚੀਮਾ ਸਟਾਰ ਰੀਪਰ ਬੀਰਬਲ ਵਾਲੇ ਵੀਰ ਦਾ ਇਹ ਦੋ ਹਜ਼ਾਰ ਤੇਈ ਮਾਡਲ ਸਟਾਰ ਰੀਪਰ, ਚੀਮਾ ਮੰਡੀ, ਸੰਗਰੂਰ ਜ਼ਿਲ੍ਹਾ। ਜੇ ਤੁਸੀਂ ਆਪਣੇ ਸੰਪਰਕ ਕਰ ਸਕਦੇ ਹੋ, ਨੰਬਰ ਕਰਾਂ ਬੋਲ ਵੀ ਦਿੰਦੇ ਹਾਂ, ਚੁਰਾਨਵੇਂ ਇੱਕ ਸੌ ਪਚੱਤਰ ਛਿਆਸੀ ਪੰਜ ਸੌ ਸੱਤਰ। ਬਾਕੀ ਫੋਨ ਕੋਈ ਵੀਰ ਸਾਰੇ ਨਾਲ ਕਰ ਸਕਦੇ ਹੋ। ਉਹਦੇ ਤੁਹਾਨੂੰ ਸਿਕੰਦਰ ਸਿੰਘ ਜੀ ਗੱਲ ਕਰਨਗੇ ਤੁਹਾਡੇ ਨਾਲ, ਸਰਪੰਚ ਸਾਹਿਬ। ਜਮਾ ਨਵਾਂ, ਸਿਰਫ ਓਨਲੀ ਬਲੇਡ ਪਾ ਕੇ ਚੱਲਣ ਵਾਲਾ ਰੀਪਰ, ਕੋਈ ਬੈਰਿੰਗ ਨਹੀਂ, ਸਾਰੇ ਗਲੀਸ ਪੱਖੋਂ ਸਾਰੇ ਨਵੇਂ ਬੈਰਿੰਗ ਟੀ ਆਰ ਦੇ ਸਾਰੇ। ਠੀਕ ਹੈ, ਜਮਾ ਨਵੀਂ ਲੁੱਕ। ਤੁਸੀਂ ਐਂ ਦੇਖ ਲਓ, ਟਾਇਰ ਦੇ ਹਜੇ ਤੱਕ ਆ ਵੀ ਨਹੀਂ ਲਹੇ। ਆ ਗੁੱਡੀਆਂ ਜਿਹੀਆਂ ਕਹਿੰਦੇ ਨੇ ਆਪਾਂ, ਪੀਪਣੀਆਂ ਜਿਹੀਆਂ ਟਾਇਰ ਦੀਆਂ। ਜਮਾ ਨਵਾਂ ਆ। ਪੁਲੀ ਵੀ ਚੱਲ ਚੱਕਰਾਂ ਕਰਕੇ ਬਦਲੀ ਹੋਈ ਆਪਣੀ। ਇਹ ਸਾਰੀ ਕੰਪਨੀ ਬੈਂਡ ਪਈ ਆ, ਕੋਈ ਬੈਰਿੰਗ ਨਹੀਂ ਪੱਟਿਆ ਹੋਇਆ, ਜਮਾ ਐਨ ਨਵੇਂ ਪਏ ਨੇ, ਰੰਗ ਵੀ ਨਹੀਂ ਹੋਇਆ ਲਿਖਿਆ ਹੋਇਆ ਨਟਾਂ ਤੋਂ। ਐਂ ਦੇਖ ਲਓ ਕਿ ਚਾਬੀ ਵੀ ਨਹੀਂ ਲੱਗੀ ਹੋਈ ਨਟਾਂ ਤੇ। ਦੇਖ ਲਓ ਤੇ ਸਾਰੇ ਆਪਾਂ ਐਂ ਕਹਦੇ ਕੋਈ ਨਟ ਦੇਖ ਲਓ, ਇੱਕ ਨਟ ਤੇ ਵੀ ਚਾਬੀ ਵੀ ਨਹੀਂ ਲੱਗੀ ਹੋਈ। ਜਮਾ ਨਵੀਂ ਨਕੋਰ ਮਸ਼ੀਨ, ਰੀਪਰ ਤੂੜੀ ਵਾਲੀ ਮਸ਼ੀਨ, ਬੀਰਬਲ ਚੀਮਾ ਮੰਡੀ ਵਾਲੀ, ਇਸ ਟਾਈਮ ਟੌਪ ਤੇ ਆ ਚੀਮਾ ਬੀਰਬਲ। ਜੇ ਕਿਸੇ ਵੀਰ ਨੇ ਲੈਣੀ ਆ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ, ਨੰਬਰ ਚੁਰਾਨਵੇਂ ਇੱਕ ਸੌ ਪਚੱਤਰ ਛਿਆਸੀ ਪੰਜ ਸੌ ਸੱਤਰ। ਠੀਕ ਆ, ਤੁਸੀਂ ਐਂ ਦੇਖ ਲਓ, ਇੱਕ ਨਟ ਤੇ ਵੀ ਕੋਈ ਚਾਬੀ ਨਹੀਂ ਲੱਗੀ ਹੋਈ ਇਹਦੇ। ਇੱਕ ਨਟ ਤੇ ਤੁਹਾਨੂੰ ਸਾਰੇ ਬੈਰਿੰਗ ਦਿਖਾ ਦੇਣਾ, ਉੱਧਰ ਵੀ ਦਿਖਾ ਤੇ ਤੁਹਾਨੂੰ ਇੱਧਰ ਵੀ ਦਿਖਾ ਦੇਣਾ। ਦੇਖ ਲਓ, ਇੱਕ ਨਟ ਤੇ ਵੀ ਚਾਬੀ ਨਹੀਂ ਲੱਗੀ ਹੋਈ। ਠੀਕ ਆ, ਦੇਖ ਲਓ ਸਾਰੇ, ਕੋਈ ਮੈਂ ਕਹਿੰਦਾ ਇੱਕ ਬੈਰਿੰਗ ਵੀ ਨਹੀਂ ਪੱਟਿਆ ਹੋਇਆ।